ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਜ਼ਮੀਨ ਵੇਚੀ ਹੈ ਦੋ ਕਿੱਲੇ, ਕੋਈ ਰਿਸ਼ਤੇਦਾਰਾਂ ਤੋਂ ਫੜ ਕੇ ਵਿਆਜ ਚੱਕਿਆ। ਹੁਣ ਪੰਤਾਲੀ ਛਿਆਲੀ ਲੱਖ ਰੁਪਏ ਲੱਗ ਗਏ।
ਜੱਟਾਂ ਦੇ ਪੁੱਤਾਂ ਨੂੰ ਰੋਕ ਸਕੇ ਨਾ ਟਰੰਪ।
ਹੈ ਸਾਲਾ ਫੁੱਦੂ, ਲੱਗਦਾ ਨਿਊਜ਼ ਨਹੀਂ ਵੇਖਦਾ ਘਰੇ। ਉਹ ਰੋਕ ਲਿਆ ਉਹਨੇ, ਤਿੰਨ ਜਹਾਜ਼ ਪੁੱਠੇ ਮੋੜ ਤੇ ਅੰਮ੍ਰਿਤਸਰ ਲਾਹ ਤੇ ਆ, ਤੇ ਜਿਨ੍ਹਾਂ ਨੂੰ ਲਾਏ ਫੋਨ ਉਹਨਾਂ ਨੂੰ ਲਾ ਕੇ ਪੁੱਛ। ਠੀਕ ਆ, ਤੈਨੂੰ ਹੱਲੇ ਵੀ ਲੱਗਣ ਦਿਆ ਵਾ ਵੀ ਰੋਕ ਸਕੇ ਨਾ ਟਰੰਪ। ਉਧਰ ਚੀਮੇ ਉਹਨਾਂ ਦਾ ਲਾਪਤਾ ਹੋ ਗਿਆ, ਉਹਨਾਂ ਨੂੰ ਪਤਾ ਨਹੀਂ ਗਾਲਾਂ ਕੱਢ ਕੇ ਪਤਾ ਨਹੀਂ ਕਿੱਥੇ ਅਲੋਪ ਹੋ ਗਿਆ ਵਾ, ਤੇ ਤੂੰ ਮੈਂ ਝੰਡਾ ਚੁੱਕੀ ਫਿਰਦਾ ਵਾ, ਸਾਨੂੰ ਰੋਕ ਸਕੇ ਨਾ ਟਰੰਪ। ਉਹਨਾਂ ਨੂੰ ਪੁੱਛ, ਉਹਨਾਂ ਨੂੰ ਲਾ ਫੋਨ।
ਮੈਂ ਸਤਾਈ ਸਤਾਈ ਜਨਵਰੀ ਨੂੰ ਐਂਟਰ ਬਾਰਡਰ ਕ੍ਰੋਸ ਕੀਤਾ ਹੈ America ਦਾ। ਜਿੱਦਾਂ ਹੀ ਅਸੀਂ ਬਾਰਡਰ ਕ੍ਰੋਸ ਕੀਤਾ, ਉਹ ਪਹਾੜੀਆਂ ਦਾ ਪਹਾੜੀ ਇਲਾਕਾ ਸੀਗਾ, ਦੋ ਤਿੰਨ ਦਿਨ ਲੱਗੇ, ਉਹ ਦੋ ਤਿੰਨ ਘੰਟੇ ਸੋਰੀ ਲੱਗੇ। ਅਸੀਂ ਜਿੱਦਾਂ ਹੀ ਰੋਡ 'ਤੇ ਚੜ੍ਹੇ, ਉੱਦਾਂ ਹੀ ਪੁਲਿਸ ਆ ਗਈ, ਉਹਨਾਂ ਨੇ ਸਾਨੂੰ ਫੜ ਲਿਆ ਅਤੇ ਫੜ ਕੇ ਸਾਨੂੰ ਚੌਂਕੀ ਲੈ ਗਏ। ਉੱਥੇ ਦੋ ਤਿੰਨ ਘੰਟੇ ਰੋਕਿਆ, ਉਸ ਤੋਂ ਬਾਅਦ ਸਾਨੂੰ ਕੈਂਪ 'ਚ ਲੈ ਗਏ। ਉੱਥੇ ਸਾਡੀ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਲੈ ਕੇ ਫਿੰਗਰ ਕਰਾਏ, ਫੋਟੋ ਕੀਤੇ ਐਂਡ ਸਿਗਨੇਚਰ ਹੋਏ। ਉਸ ਤੋਂ ਬਾਅਦ ਸਾਨੂੰ ਕੈਂਪ 'ਚ ਸੁੱਟਤਾ। ਪੰਦਰਾਂ ਅਠਾਰਾਂ ਦਿਨ ਸਾਨੂੰ ਉੱਥੇ ਵਿੱਚ ਰੱਖਿਆ ਤੇ ਕੋਈ ਸਾਡੇ ਬਿਆਨ ਨਹੀਂ ਹੋਏ, ਕੋਈ ਕੁਛ ਨਹੀਂ ਹੋਇਆ ਸਾਨੂੰ। ਉਹਨਾਂ ਨੇ ਕੱਲ੍ਹ ਪਰਸੋਂ ਅਸੀਂ ਆਏ, ਪਰਸੋਂ ਉਹਨਾਂ ਨੇ ਕਿਹਾ ਵੀ ਤੁਹਾਨੂੰ ਦੂਜੇ ਕੈਂਪ ਸ਼ਿਫਟ ਕਰਨ ਲੱਗੇ ਹਾਂ, ਅਤੇ ਸਾਨੂੰ ਜਦੋਂ ਫਲਾਈਟ 'ਚ ਬਹਿ ਗਏ, ਉਦੋਂ ਉਹਨਾਂ ਨੇ ਸਾਨੂੰ ਕਿਹਾ ਵੀ ਤੁਹਾਨੂੰ ਇੰਡੀਆ ਵਾਪਸ ਭੇਜਣ ਲੱਗੇ ਹਾਂ। ਗੌਰਮੈਂਟ ਨੇ ਇਹੋ ਕਿਹਾ ਵੀ ਵੱਧ ਤੋਂ ਵੱਧ ਅਸੀਂ ਕਾਰਵਾਈ ਕਰਾਂਗੇ, ਜਿੱਦਾਂ ਵੀ ਹੋਇਆ। ਅਸੀਂ ਹੁਣ ਇਹੋ ਚਾਹੁੰਦੇ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਜਿੱਦਾਂ ਹੀ ਮੇਰੇ ਮਾਂ ਪਿਓ ਨੇ ਜ਼ਮੀਨ ਵੇਚ ਕੇ ਕਰਜ਼ਾ ਚੱਕ ਕੇ ਮੈਨੂੰ ਭੇਜਿਆ ਸੀ ਕਿ ਕੁਛ ਬਣ ਜਾਊਗਾ, ਪਰ ਉੱਥੋਂ ਦੀ ਸਰਕਾਰ ਦੇ ਜਿੱਦਾਂ ਦੇ ਵੀ ਰੂਲ ਹੋਏ, ਸਾਨੂੰ ਵਾਪਸ ਭੇਜ ਦਿੱਤਾ ਗਿਆ ਇੰਡੀਆ। ਮੈਂ ਇੱਥੋਂ ਸਤਾਰਾਂ ਦਸੰਬਰ ਨੂੰ ਗਿਆ ਸੀਗਾ ਅਤੇ ਤਕਰੀਬਨ ਮੈਂ ਮਹੀਨੇ ਡੇਢ ਦੇ ਵਿੱਚ ਮੈਂ ਬਾਰਡਰ ਕ੍ਰੋਸ ਕਰ ਲਿਆ ਸੀ। ਤੋਂ ਪਹਿਲਾਂ ਮੈਂ ਮਲੇਸ਼ੀਆ ਗਿਆ ਸੀ, ਮਲੇਸ਼ੀਆ ਹਫ਼ਤਾ ਰਹਿ ਕੇ ਵਾਪਸ ਆਇਆ। ਬੰਬੇ ਦਸ ਦਿਨ ਬੰਬੇ ਰੁਕਿਆ, ਬੰਬੇ ਤੋਂ ਐਮਸਟਰਡੈਮ, ਐਮਸਟਰਡੈਮ ਤੋਂ ਪਨਾਮਾ ਗਿਆ ਸੀਗਾ, ਪਨਾਮਾ ਤੋਂ ਤਾਪਾਚੁਲਾ, ਤਾਪਾਚੁਲਾ ਤੋਂ ਮੈਕਸੀਕੋ ਸਿਟੀ, ਮੈਕਸੀਕੋ ਸਿਟੀ ਤੋਂ ਤਿੰਨ ਚਾਰ ਦਿਨ ਲੱਗੇ ਉਹਨਾਂ ਸਾਨੂੰ ਟੈਕਸੀਆਂ ਰਾਹੀਂ ਅੱਗੇ ਲੈ ਕੇ ਗਿਆ ਅਤੇ ਬਾਰਡਰ ਕ੍ਰੋਸ ਕਰਾਇਆ। ਨਹੀਂ, ਬਾਰਡਰ ਨੀਚੋਂ ਤਾਰ ਸੀਗੀ, ਤਾਰ ਦੇ ਨੀਚੋਂ ਟਪਾ ਤਾ ਸੀ। ਟੋਟਲ ਮੈਨੂੰ ਘਰੋਂ ਨਿਕਲਦਿਆਂ ਤੋਂ ਅੱਜ ਤੱਕ ਮੈਨੂੰ ਤਕਰੀਬਨ ਦੋ ਕੁ ਮਹੀਨੇ ਹੋ ਗਏ। ਅਸੀਂ ਬਹੁਤ ਰਿਕੁਐਸਟ ਕੀਤੀ, ਜੋ ਵੀ ਪੁੱਛਦੇ ਸੀ ਸਾਨੂੰ ਕਦੇ ਕਹਿ ਦਿੰਦੇ ਸੀ ਤੁਹਾਨੂੰ ਇੱਥੋਂ ਰਿਲੀਜ਼ ਕਰ ਦਾਂਗੇ, ਨੈਕਸਟ ਕੈਂਪ 'ਤੇ ਸਿੱਟ ਦਾਂਗੇ, ਉੱਥੋਂ ਤੁਸੀਂ ਆਪਣਾ ਵਕੀਲ ਕਰ ਲਿਓ। ਜਿੱਦਾਂ ਵੀ ਸਾਡੇ ਕੋਈ ਬਿਆਨ ਨਹੀਂ ਹੋਈ, ਕੋਈ ਸੁਣਵਾਈ ਨਹੀਂ ਹੋਈ।
ਤਾਂ ਉਹਨਾਂ ਨੇ ਤੁਹਾਡੇ ਧੱਕਾ ਕੀਤਾ, ਹਥਕੜੀਆਂ ਵੀ ਲੱਗ ਲਾਈਆਂ?
ਹਾਂਜੀ ਹਾਂਜੀ, ਉਹਨਾਂ ਸਾਡੇ ਪੈਰਾਂ 'ਤੇ ਹੱਥਕੜੀਆਂ ਲਾਈਆਂ, ਹੱਥਾਂ 'ਤੇ ਇੱਦਾਂ ਸੰਗਲ ਪਾਏ ਹੋਏ ਸੀਗੇ।
ਤਾਂ ਤੁਹਾਡੇ ਮੋਬਾਈਲ ਵਗੈਰਾ ਸੀਗੇ ਜਿਹੜੇ ਉਹ?
ਮੋਬਾਇਲ ਵਗੈਰਾ ਜਿੱਦਣ ਅਸੀਂ ਬਾਰਡਰ ਕ੍ਰੋਸ ਕੀਤਾ, ਉੱਦਣ ਹੀ ਉਹਨਾਂ ਨੇ ਜਮ੍ਹਾਂ ਕਰ ਲਏ ਸੀਗੇ। ਸਾਨੂੰ ਨਾ ਇਹ ਅਠਾਰਾਂ ਵੀਹ ਦਿਨ ਕੈਂਪ 'ਚ ਰੱਖਿਆ, ਕੋਈ ਵੀ ਸਾਡੀ।